ਨਿਹਾਲ ਸਿੰਘ ਵਾਲਾ ਵਿਖੇ ਕਾਰ ਵੇਚਣ ਦੇ ਮੁੱਦੇ ਨੂੰ ਲੈ ਕੇ ਦੋ ਕਰੀਬੀ ਰਿਸ਼ਤੇਦਾਰ ਆਹਮੋ ਸਾਹਮਣੇ ਨਜ਼ਰ ਆਏ। ਮੀਡੀਆ ਨਾਲ ਗੱਲਬਾਤ ਕਰਦਿਆਂ ਪ੍ਰਿੰਸ ਸਿੰਗਲਾ ਨਾਮਕ ਵਿਅਕਤੀ ਨੇ ਆਪਣੇ ਰਿਸ਼ਤੇਦਾਰ ਜਗਦੀਸ਼ ਕੁਮਾਰ ਤੇ ਉਸ ਦੀ ਕਾਰ ਵੇਚਣ ਅਤੇ ਪੈਸੇ ਨਾ ਦੇਣ ਦੇ ਦੋਸ਼ ਲਗਾਉਂਦਿਆਂ ਆਪਣੇ ਸਬੂਤ ਪੇਸ਼ ਕੀਤੇ ਅਤੇ ਇਨਸਾਫ ਦੀ ਮੰਗ ਕੀਤੀ। ਦੂਜੇ ਪਾਸੇ ਉਕਤ ਮਾਮਲੇ ਸੰਬੰਧੀ ਦੂਸਰੀ ਧਿਰ ਦੇ ਜਗਦੀਸ਼ ਕੁਮਾਰ ਨੇ ਵੀ ਮੀਡੀਆ ਸਾਹਮਣੇ ਆਪਣਾ ਪੱਖ ਪੇਸ਼ ਕਰਦਿਆਂ ਪ੍ਰਿੰਸ ਸਿੰਗਲਾ ਤੇ ਵਿਸ਼ਵਾਸਘਾਤ ਕਰਨ ਦੇ ਦੋਸ਼ ਲਗਾਉਂਦਿਆਂ ਆਪਣੇ ਸਬੂਤ ਮੀਡੀਆ ਸਾਹਮਣੇ ਰੱਖੇ ਅਤੇ ਇਨਸਾਫ ਦੀ ਮੰਗ ਕੀਤੀ। ਵੀਡੀਓ ਵਿੱਚ ਅੱਗੇ ਪੇਸ਼ ਹੈ ਦੋਵਾਂ ਧਿਰਾਂ ਦਾ ਪੱਖ। ਕੀ ਮੈਟਰ ਹੈ ਜੀ ਇਹ?
ਸਰ, ਇਹ ਗੱਡੀ ਹੈ ਜੀ ਮੇਰੇ ਕੋਲੇ 2017 ਮਾਡਲ ਬਰੀਜ਼ਾ ਗੱਡੀ ਹੈ ਜੀ। ਇਹ ਜਨਵਰੀ ਮਹੀਨੇ 'ਚ ਪਰਚੇਜ ਕੀਤੀ ਹੈ ਦਿੱਲੀ ਤੋਂ ਜੀ। ਇਹਨਾਂ ਨੇ ਸੇਲ ਪਰਚੇਜ ਦਾ ਕੰਮ ਕੀਤਾ ਸੀ, ਆਪਾਂ ਇੱਥੇ ਸੇਲ ਆਊਟ ਕਰਨ ਵਾਸਤੇ ਗੱਡੀ ਖੜਾਈ ਸੀਗੀ ਜੀ। ਜਗਦੀਸ਼ ਕੁਮਾਰ ਨੇ ਜੀ। ਆਪਾਂ ਗੱਡੀ ਜੀ ਦਿੱਲੀ ਤੋਂ ਲਈ ਆ, ਦਿੱਲੀ ਤੋਂ ਐਨਓਸੀ ਮੇਰੇ ਨਾਮ ਤੇ ਕੱਟ ਕੇ ਆਈ ਵੀ ਜੀ, ਪ੍ਰਿੰਸ ਸਿੰਗਲਾ ਦੇ ਨਾਮ ਤੇ ਜੀ। ਐਨਓਸੀ ਕੱਟ ਕੇ ਆਉਣ ਤੋਂ ਬਾਅਦ ਉਹਦੇ ਤੇ ਪੰਜਾਬ ਦਾ ਨੰਬਰ ਜੀ ਮੇਰੇ ਨਾਮ ਤੇ, ਮੇਰੇ ਪ੍ਰੂਫ ਤੇ ਐਡਰੈਸ ਤੇ ਲੱਗ ਚੁੱਕਿਆ ਜੀ। ਇਹ ਕਹਿ ਰਹੇ ਆ ਵੀ ਇਹਨੇ ਜਾਅਲੀ ਆਧਾਰ ਕਾਰਡ ਲਾ ਕੇ ਗੱਡੀ ਨਾਮ ਕਰਾਈ ਹੈ ਜੀ। ਜਦੋਂ ਦਿੱਲੀ ਤੋਂ ਗੱਡੀ ਪਰਚੇਜ ਕਰ ਲਈ ਜਿਹੜੇ ਬੰਦੇ ਨੇ, ਐਨਓਸੀ ਉਸੇ ਦੇ ਨਾਮ ਤੇ ਕੱਟੀ ਜਾਣੀ ਹੈ ਜੀ, ਉਸੇ ਦੇ ਨਾਮ ਤੇ ਪੰਜਾਬ ਦਾ ਨੰਬਰ ਲੱਗਣਾ, ਬਾਘੇ ਪੁਰਾਣੇ ਐਸਡੀਐਮ ਦਫ਼ਤਰ ਤੇ ਨੰਬਰ ਲੱਗੇ। ਮੈਂ ਇੱਥੇ ਜਦੋਂ ਇਹਨਾਂ ਨੇ ਮੇਰੇ ਤੇ ਜੀ ਨਿਹਾਲ ਸਿੰਘ ਨੇ ਦਰਖਾਸਤ ਦਿੱਤੀ ਵੀ ਇਹਨੇ ਗੱਡੀ ਨਾਮ ਕਰਾ ਲਈ ਧੋਖੇ ਧੜੀ ਨਾਲ ਜੀ, ਮੇਰੇ ਸੰਦੀਪ ਨਾਲ ਫੋਨ ਤੇ ਡਿਸਕਸ ਕਰਕੇ ਤੇ ਮੈਂ ਉਹਨੂੰ ਬਿਆਨ ਦਿੱਤਾ ਆਪਦਾ। ਮੈਂ ਕਿਹਾ ਵੀ ਧੋਖੇ ਨਾਲ ਗੱਡੀ ਨਾਮ ਕਿਵੇਂ ਹੋ ਜੂਗੀ, ਦੱਸੋ ਮੈਨੂੰ, ਜਦੋਂ ਐਨਓਸੀ ਮੇਰੇ ਨਾਮ ਤੇ ਕੱਟ ਕੇ ਆ ਚੁੱਕੀ ਹੈ। ਚਲੋ, ਉੱਥੇ ਆਪਣੀ ਕੋਈ ਸੁਣਵਾਈ ਨਹੀਂ ਹੋਈ ਜੀ। ਮੈਂ ਜੀ ਮੋਗੇ ਐਸਐਸਪੀ ਸਾਹਿਬ ਦੇ ਦਰਖਾਸਤ ਦਿੱਤੀ ਜੀ, ਉਹਨਾਂ ਨੇ ਡਿਪਟੀ ਸਾਹਿਬ ਦੇ ਭੇਜ ਦਿੱਤੀ ਦਰਖਾਸਤ ਜੀ। ਬੱਧਨੀ ਆ ਗਈ ਜੀ, ਬੱਧਨੀ ਦਰਖਾਸਤ ਪੂਰੇ 11 ਦਿਨ ਪਈ ਰਹੀ ਹੈ ਜੀ, ਕੋਈ ਸੁਣਵਾਈ ਨਹੀਂ ਹੋਈ ਜੀ। ਐਂਟੀ ਪਾਰਟੀ ਨੂੰ ਉੱਥੇ ਨਹੀਂ ਬੁਲਾਇਆ ਗਿਆ ਜਗਦੀਸ਼ ਕੁਮਾਰ ਨੂੰ ਜੀ। ਉਹਨਾਂ ਨੇ ਮੈਨੂੰ ਜਦੋਂ ਦੁਬਾਰਾ ਉੱਥੇ ਜਾ ਕੇ ਮੈਂ ਪੁੱਛ ਪੜਤਾਲ ਕੀਤੀ ਵੀ ਮੇਰੀ ਦਰਖਾਸਤ ਦਾ ਕੀ ਬਣਿਆ ਜੀ, ਉਹਨਾਂ ਨੇ ਮੈਨੂੰ ਕਿਹਾ ਜੀ ਕੁਝ ਨਹੀਂ ਹੋਇਆ ਹਜੇ। ਤੇ ਉੱਥੇ ਉਹਨਾਂ ਨੇ ਮੇਰੇ ਬਿਆਨ ਲੈ ਲਏ ਵੀ ਇਹ ਆਪਦਾ ਕੋਰਟ ਰਾਹੀਂ ਨਿਬੜਨਾ ਚਾਹੁੰਦੇ ਆ ਜੀ। ਉਹਨਾਂ ਨੇ ਮੇਰੀ ਦਰਖਾਸਤ ਉੱਥੋਂ ਵਾਪਸ ਭੇਜ ਦਿੱਤੀ ਜੀ 11 ਦਿਨ ਬਾਅਦ। ਉਸ ਤੋਂ ਬਾਅਦ ਜਗਦੀਸ਼ ਕੁਮਾਰ ਨੇ ਉੱਥੇ ਡੀਐਸਪੀ ਦਰਖਾਸਤ ਦਿੱਤੀ ਜੀ। ਉਹਨਾਂ ਨੇ ਮੈਨੂੰ ਬੁਲਾਇਆ ਜੀ। ਉਹ ਮੈਨੂੰ ਕਹਿੰਦੇ ਵੀ ਕੀ ਮੈਟਰ ਆ? ਮੈਂ ਕਿਹਾ ਜੀ ਆਹ ਮੈਟਰ ਆ, ਤੇ ਮੈਂ ਕਿਹਾ ਮੈਂ ਤਾਂ ਜੀ ਕੋਰਟ ਰਾਹੀਂ ਨਿਬੜਨਾ ਚਾਹੁੰਦਾ ਇਹਨਾਂ ਨਾਲ, ਵੀ ਇਹਨਾਂ ਨੇ ਮੇਰੇ ਤੇ ਆਹ ਐਲੀਗੇਸ਼ਨ ਲਾਏ ਆ। ਤੇ ਐਲੀਗੇਸ਼ਨ ਲੱਗਣ ਤੋਂ ਬਾਅਦ ਜੀ ਇਹਨਾਂ ਨੇ ਨਿਊਜ਼ ਕਰਵਾਈ ਹੈ ਜੀ। ਨਿਊਜ਼ ਦੇ ਵਿੱਚ ਸਾਰਾ ਕੁਝ ਮੇਰੇ ਉਲਟ ਕੀਤਾ ਜੀ, ਵੀ ਧੋਖਾਧੜੀ ਨਾਲ ਭੂਆ ਦੇ ਪੋਤੇ ਨੇ ਗੱਡੀ ਨਾਮ ਕਰਾ ਲਈ। ਭੂਆ ਦੇ ਪੋਤੇ ਨੇ ਧੋਖੇ ਧੜੀ ਨਾਲ ਗੱਡੀ ਨਾਮ ਕਿਵੇਂ ਕਰਾਈ ਹੈ, ਮੈਨੂੰ ਪ੍ਰੂਫ ਕਰਨ ਜੀ, ਤਾਂ ਮੈਂ ਹੱਕਦਾਰ ਹਾਂ ਦੇਣ ਦਾ ਜੀ। ਤੇ ਨਹੀਂ ਤਾਂ ਜਿਹੜੀ ਬਣਦੀ ਕਾਰਵਾਈ ਆ ਉਹ ਇਹਨਾਂ ਤੇ ਹੋਣੀ ਚਾਹੀਦੀ ਹੈ ਜੀ।
ਜਗਦੀਸ਼ ਤੁਹਾਡੇ ਕੀ ਲੱਗਦੇ?
ਜਗਦੀਸ਼ ਮੇਰੇ ਜੀ ਡੈਡੀ ਦੇ ਮਾਮਾ ਜੀ ਦੇ ਬੇਟੇ ਆ ਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਆਪਾਂ ਮੰਗ ਕਰਦੇ ਹਾਂ ਇਨਸਾਫ ਦੀ, ਜਿਹੜੀ ਮੇਰੀ ਗੱਡੀ ਹੈ ਜੀ ਉਹ ਮੈਨੂੰ ਮਿਲ ਜੇ ਜੀ, ਰਿਕਵਰੀ ਮੇਰੇ ਕੋਲੇ ਹੋ ਜੇ ਜੀ ਗੱਡੀ ਦੀ। ਕੋਰਟ ਰਾਹੀਂ ਦੇ ਦੇਣ ਜੀ, ਪੁਲਿਸ ਰਾਹੀਂ ਦੇ ਦੇਣ ਜੀ, ਗੱਡੀ ਮੇਰੇ ਕੋਲੇ ਕਬਜ਼ੇ 'ਚ ਆ ਜੇ ਜੀ।
ਤੇ ਜੇ ਮੇਰੇ ਤੇ ਇਹਨਾਂ ਨੇ ਐਲੀਗੇਸ਼ਨ ਲਾਇਆ ਜੀ, ਉਹਨਾਂ ਦੀ ਇਹ ਆਪਦੀ ਸਜ਼ਾ ਜਾਂ ਗਲਤੀ ਜੋ ਵੀ ਇਹ ਮੰਨਣ ਦੇ ਹੱਕਦਾਰ ਹੋਣ ਜੀ।
ਜਿਹੜੀ ਇਹ ਕਾਰ ਬਾਜ਼ਾਰ ਕਿਸ ਨਾਮ ਤੇ ਇਹ ਚਲਾਇਆ ਗਿਆ?
ਹਾਂਜੀ।
ਜਿਹੜਾ ਕਾਰ ਬਾਜ਼ਾਰ ਤੁਸੀਂ ਕਿਹਾ ਕਿ
ਇਹ ਡੀਪੀ ਆਟੋਮੋਬਾਈਲ ਨਿਹਾਲ ਸਿੰਘ ਵਾਲਾ ਦੇ ਨਾਮ ਤੇ ਬਰਨਾਲਾ ਰੋਡ ਤੇ ਹੈ ਜੀ, ਜੋ ਕਿ ਟੀਨਾ ਰਾਣੀ ਦੇ ਨਾਮ ਤੇ, ਨਾ ਕਿ ਜਗਦੀਸ਼ ਮਿੱਤਲ ਦੇ ਨਾਮ ਤੇ। ਮੈਂ ਤੁਹਾਨੂੰ ਹੋਰ ਵੀ ਗੱਲ ਦੱਸ ਦੇਣੀ ਚਾਹੁੰਦਾ ਜੀ, ਇਸ ਏਜੰਸੀ ਦੇ ਵਿੱਚ ਚਾਸੀਆਂ ਕੱਟ ਕੇ ਪੰਚ ਕੀਤੀਆਂ ਜਾਂਦੀਆਂ ਜੀ, ਜਿਹੜੇ ਮੈਂ ਤੁਹਾਨੂੰ ਵਿਦ ਪ੍ਰੂਫ ਦੇ ਸਕਦਾ। ਇਹ ਮੈਂ ਇੱਕ ਸੈਕਿੰਡ ਆ ਲਓ, ਮੈਂ ਤੁਹਾਨੂੰ ਪ੍ਰੂਫ ਦਿੰਨਾ ਵੀ ਜਿਹੜੇ ਇੱਥੇ ਕਬਾੜ 'ਚ ਗੱਡੀਆਂ ਲੈ ਕੇ ਉਹਦੇ ਤੇ ਚਾਸੀਆਂ ਵੱਢ ਕੇ ਪੰਚ ਕਰਦੇ ਆ ਦੁਬਾਰਾ ਨਵੇਂ ਸਿਰੇ ਤੋਂ ਜੀ। ਆ ਲਓ ਜੀ, ਆਹ ਪ੍ਰੂਫ ਆ, ਤੁਸੀਂ ਸਾਰੇ ਜਣੇ ਦੇਖ ਸਕਦੇ ਹੋ। ਇਹਨਾਂ ਨੇ ਸਲੈਰੀਓ ਗੱਡੀ ਜੀ, ਉਹਦੇ ਤੇ PB08 ਦੀ ਪਲੇਟ ਲਾ ਕੇ ਵੀ ਗੱਡੀ ਰੋਡ ਤੇ ਚਲਾਈ ਹੈ ਤੇ ਆਹ ਉਹਦੀ ਚਾਸੀ ਵੱਢ ਕੇ ਜੀ ਮੇਰੇ ਕੋਲੇ ਪਈ ਆ ਚਾਸੀ ਦੀ।
ਇਹ ਸਲੈਰੀਓ ਗੱਡੀ ਕਿੱਥੋਂ ਦੀ ਸੀ?
ਇਹ ਗੱਡੀ ਜੀ ਕਬਾੜ ਚੋਂ ਲਈ ਸੀ ਜੀ ਇਹਨਾਂ ਨੇ, ਮਾਨਸਾ ਤੋਂ ਜੀ।
ਹਾਂ।
ਉੱਥੋਂ ਕਬਾੜ ਚੋਂ ਲਿਆਂਦੀ ਸੀ 1,65,000 ਰੁਪਏ ਦੀ ਜੀ। ਹਾਂਜੀ, ਉਹ ਗੱਡੀ ਦੀ ਚਾਸੀ ਵੱਢੀ ਵੀ ਹੈ ਜੀ ਤੇ ਇਹ ਗੱਡੀ ਰੋਡ ਤੇ ਨਹੀਂ ਚਲਾ ਸਕਦੇ। ਉਹ ਗੱਡੀ ਪੰਚਕੂਲਾ ਪੁਲਿਸ ਵੱਲੋਂ ਨਿਲਾਮੀ ਤੇ ਆਈ ਵੀ ਹੈ ਜੀ। ਇਹ ਰੋਡ ਤੇ ਗੱਡੀ ਚਲਾ ਨਹੀਂ ਸਕਦੇ। ਇਹ ਗੱਡੀ ਰੋਡ ਤੇ ਚਲਾਈ ਇਹਨਾਂ ਨੇ PB08 ਦੀ। ਚਾਸੀਆਂ ਵੱਢ ਕੇ ਮੇਰੇ ਕੋਲੇ ਫੋਟੋਆਂ ਪਈਆਂ ਜੀ, ਪੰਚ ਕੀਤੀਆਂ ਨੇ ਜੀ।
ਉਹਨਾਂ ਨੇ ਤੁਹਾਡੇ ਤੇ ਵੀ ਇਲਜ਼ਾਮ ਲਾਏ, ਕਹਿੰਦੇ ਵੀ ਜਿਹੜਾ ਹੈਗਾ ਤਰਸ ਦੇ ਆਧਾਰ ਤੇ ਅਸੀਂ ਇਹਨਾਂ ਨੂੰ ਜੌਬ ਤੇ ਰੱਖਿਆ ਸੀਗਾ, ਵੀ ਸਾਰਾ ਮਾਲਕ ਆ ਜਿਹੜਾ ਇਹਨੂੰ ਬਣਾਇਆ ਸੀਗਾ, ਪਰ ਇਹਨੇ ਜਾਣਬੁੱਝ ਕੇ ਧੋਖੇ ਧੜੀ ਕੀਤੀ ਸੀ।
ਵੀਰ ਜੀ, ਤੁਸੀਂ ਮੈਨੂੰ ਦੱਸੋ, ਜੇ ਮੈਂ ਧੋਖਾ ਹੀ ਕਰਨਾ ਹੁੰਦਾ ਤਾਂ ਏਜੰਸੀ ਦੇ 40 ਗੱਡੀਆਂ ਜੀ, 40 ਗੱਡੀਆਂ ਪਰਚੇਜ ਕੀਤੀਆਂ ਜਿਹੜੀਆਂ ਉਹਨਾਂ ਨੇ ਡਿਸਪਲੇ ਤੇ ਲਾਈਆਂ ਵੀਆਂ, ਫਿਰ ਮੈਂ ਇੱਕ ਗੱਡੀ ਕਾਹਤੋਂ ਨਾ ਕਰਾਈ ਹੈ?
ਜੀ।
ਫਿਰ ਤਾਂ ਮੈਂ 40 ਗੱਡੀਆਂ ਵੀ ਨਾ ਕਰਾ ਸਕਦਾ ਸੀ, ਜਦੋਂ ਕੰਮ ਹੀ ਮੈਂ ਸਾਂਭਦਾ ਸੀ। ਇਹ ਤਾਂ ਮੈਂ ਇੱਕ ਗੱਡੀ ਮੈਂ ਨਾਮ ਕਰਾ ਲਈ, ਉਹ ਤਾਂ ਮੈਂ ਧੋਖਾਧੜੀ ਕਰ ਲਈ।
ਜੀ ਜੀ ਜੀ
ਜੇ ਮੈਂ 40 ਨਾ ਕਰਾ ਲੈਂਦਾ ਫਿਰ ਕੀ ਕਰਦੇ ਜੀ? ਇਹ ਤਾਂ ਐਲੀਗੇਸ਼ਨ ਲਾਉਣ ਵਾਲਾ ਜੀ, ਉਹ ਤਾਂ ਕੋਈ ਵੀ ਲਾ ਸਕਦਾ। ਹੁਣ ਮੰਨ ਲਓ ਮੈਂ 40 ਦੇ ਵਿੱਚੋਂ ਇੱਕ ਗੱਡੀ ਆਪਦੀ ਪਰਚੇਜ ਕੀਤੀ ਹੈ ਤੇ ਮੇਰੇ ਇੱਕ ਗੱਡੀ ਵੀ ਨਾਮ ਆਣਾ ਜੀ, ਤਾਂ ਮੈਂ ਸੱਚ ਤੇ ਖੜਾ, ਮੈਂ 40 ਨਹੀਂ ਨਾ ਕਰਾਈਆਂ।
ਜਿਹੜਾ ਤੁਸੀਂ
ਸਲੈਰੀਓ ਗੱਡੀ ਤੁਸੀਂ ਮੀਡੀਆ 'ਚ ਇਹਨਾਂ ਤੋਂ ਜਾ ਕੇ ਬਿਆਨ ਲੈ ਲਓ, ਸਲੈਰੀਓ ਗੱਡੀ ਕਿੱਥੇ ਆ? ਅੱਬਲੀ ਤਾਂ ਤੁਹਾਨੂੰ ਇਹਨਾਂ ਨੇ ਗੱਡੀ ਨਹੀਂ ਦਿਖਾਉਣੀ ਕਿੱਥੇ ਆ ਜੀ। ਜੇ ਤੁਸੀਂ ਗੱਡੀ ਦੇਖੋਗੇ ਤਾਂ ਤੁਸੀਂ ਗੱਡੀ ਦਾ ਬੋਨਟ ਚੱਕ ਕੇ ਦੇਖ ਲਿਓ ਜੀ, ਉਹਦੀ ਚਾਸੀ ਵੱਢੀ ਵੀ ਹੋਊਗੀ ਜੀ।
ਤੁਸੀਂ ਇਹ ਕਹਿਣਾ ਚਾਹੁੰਦੇ ਹੋ ਵੀ ਉੱਥੇ ਜਿਹੜਾ 2 ਨੰਬਰ ਦਾ ਕੰਮ?
2 ਨੰਬਰ ਧੰਦਾ ਹੋ ਰਿਹਾ ਜੀ। ਮੈਂ ਪ੍ਰੂਫ ਕਰੂੰਗਾ ਜੀ। ਇਹਨਾਂ ਨੇ ਜੀ ਆਪਦੀ ਇੱਕ ਫੇਸਬੁੱਕ ਤੇ ਵੀਡੀਓ ਪਾਈ ਵੀ ਆ, ਸ਼ੌਂਕੀ ਸਰਦਾਰ ਪੇਜ ਵੱਲੋਂ ਪਈ ਵੀ ਆ, ਜੱਸੇ ਵੱਲੋਂ ਪਈ ਵੀ ਆ, ਵੀ ਸਾਡੀ ਏਜੰਸੀ ਦੇ ਵਿੱਚ ਸਾਰਾ ਕੰਮ ਜੈਨੂਇਨ ਕੀਤਾ ਜਾਂਦਾ ਜੀ। ਮੈਂ ਪ੍ਰੂਫ ਕਰ ਦੂੰਗਾ ਜੀ। ਉੱਥੇ ਮੇਰੇ ਕੋਲੇ ਵੀਡੀਓ ਪਈਆਂ ਗੱਡੀ ਦੀਆਂ ਜੀ, ਜਿਹੜੀਆਂ ਗੱਡੀਆਂ ਦਿੱਲੀ ਤੋਂ ਆ ਕੇ ਸਾਰੀਆਂ ਰੀਪੇਂਟ ਹੁੰਦੀਆਂ ਜੀ, ਰੀਪੇਂਟ ਕਰਕੇ ਵੇਚਦੇ ਸੀਗੇ ਜੀ।
ਤੁਸੀਂ ਮੀਡੀਆ ਨੂੰ ਇਹ ਦੇ ਸਕਦੇ ਹੋ ਵੀਡੀਓ?
ਹਾਂ, ਮੈਂ ਹੁਣੀ ਪ੍ਰੂਫ ਕਰ ਸਕਦਾ ਜੀ।
ਜੀ।
ਦੂਜਾ ਉਹਨਾਂ ਨੇ ਇਹ ਵੀ ਐਲੀਗੇਸ਼ਨ ਲਾਇਆ ਕਿ ਜਿਹੜੀ ਡੀਲਰਾਂ ਦੀ ਪੇਮੈਂਟ ਆ ਉਹ ਵੀ ਤੁਸੀਂ ਖਾ ਗਏ ਕਹਿੰਦੇ।
ਆਪਾਂ ਕਾਹਦੇ ਨਾਲ ਖਾ ਲਈ ਜੀ, ਦੱਸੋ ਮੈਨੂੰ, ਪ੍ਰੂਫ ਕਰਨ ਜੀ। ਆਪਾਂ ਨੂੰ ਪ੍ਰੂਫ ਕਰ ਦੇਣ ਵੀ ਆਹ ਬੰਦੇ ਤੋਂ ਪੈਸੇ ਲਏ ਆ, ਆਪਾਂ ਦੇਣਦਾਰ ਆ ਜੀ। ਕੋਈ ਪ੍ਰੂਫ ਤਾਂ ਹੋ ਨਹੀਂ ਰਿਹਾ ਨਾ ਜੀ ਕੁਛ। ਤੁਸੀਂ ਦੇਖੋ ਜੀ, ਜੇ ਮੰਨ ਲਓ ਪੁਲਿਸ ਕੋਲੇ 4 ਤਰੀਕ ਦੀ ਐਪਲੀਕੇਸ਼ਨ ਦਿੱਤੀ ਹੋਈ ਇਹਨਾਂ ਨੇ ਜੀ, ਜੇ ਮੇਰੇ ਉਲਟ ਕੋਈ ਪ੍ਰੂਫ ਹੁੰਦਾ ਤਾਂ ਪੁਲਿਸ ਨੂੰ ਮੇਰੇ ਤੋਂ ਪਰਚਾ ਉੱਥੇ ਹੀ ਕਰ ਦਿੰਦੇ ਜੀ। ਅੱਜ 25 ਦਿਨ ਹੋ ਗਏ ਜੀ ਇਸ ਗੱਲ ਨੂੰ, ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ ਹੈ ਜੀ। ਮੈਂ ਕੋਰਟ ਰਾਹੀਂ ਆਪਦੀ ਐਂਟੀਸਿਪੇਟਰੀ ਬੇਲ ਕਰਾਈ ਆ 4 ਤਰੀਕ ਨੂੰ। ਉੱਥੇ ਸੰਦੀਪ ਕੁਮਾਰ ਨੇ ਪਰਵਾਨੇ ਰਾਹੀਂ ਪੇਸ਼ ਕੀਤਾ ਵੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਜੇ ਹੁਣ 25 ਦਿਨਾਂ ਦੇ ਵਿੱਚ ਕੋਈ ਇਨਵੈਸਟੀਗੇਸ਼ਨ ਨਹੀਂ ਹੋਈ ਜੀ, ਇਨਵੈਸਟੀਗੇਸ਼ਨ ਹੋਣ ਤੇ ਪਰਚਾ ਤਾਂ ਮੇਰੇ ਤੇ ਉਦੋਂ ਤੇ ਕਰ ਦਿੰਦੇ। ਜੇ ਮੈਂ 420 ਕੀਤੀ ਹੁੰਦੀ ਤਾਂ ਮੇਰੇ ਤੇ ਪਰਚਾ ਦੇ ਦਿੰਦੇ ਜੀ। ਕੋਈ ਪ੍ਰੂਫ ਤਾਂ ਸੋਲਿਡ ਮਿਲ ਨਹੀਂ ਰਿਹਾ ਨਾ ਜੀ ਪ੍ਰਿੰਸ ਦੇ ਖਿਲਾਫ। ਇੱਕ ਅਫਵਾਹ, ਉਹ ਬੋਲਤਾ, ਉਹ ਬੋਲਤਾ ਜੀ, ਉਹ ਤਾਂ ਜਿੰਨੀਆਂ ਮਰਜ਼ੀ ਗੱਲਾਂ ਬਣਾ ਲਓ ਜੀ।
ਜੇਕਰ ਤੁਹਾਨੂੰ ਇਨਸਾਫ ਨਹੀਂ ਮਿਲਦਾ ਇਸ ਮਾਮਲੇ 'ਚ ਤਾਂ ਫਿਰ ਤੁਹਾਡਾ ਅਗਲਾ ਸਟੈਪ ਕੀ ਹੋਊ?
ਮੈਂ ਤਾਂ ਜੀ ਕੋਰਟ ਰਾਹੀਂ ਜਾਊਂਗਾ ਜੀ, ਮੈਂ ਤਾਂ ਕੋਰਟ ਰਾਹੀਂ ਆਪਦੀ ਗੱਡੀ ਰਿਕਵਰ ਕਰਨੀ ਚਾਹੁੰਦਾ ਜੀ।
ਤੁਸੀਂ ਕੋਰਟ ਦੇ ਵਿੱਚ ਤੁਸੀਂ ਕਿਹਾ ਜਾਊਂਗਾ, ਕੀ ਤੁਸੀਂ ਜਿਹੜਾ ਇਹ ਮਾਮਲਾ ਹੈ, ਜਿਹੜਾ ਤੁਸੀਂ ਕਿਹਾ ਕਿ ਵੀ 2 ਨੰਬਰ ਦਾ ਕੰਮ ਹੁੰਦਾ ਹੈ ਜਾਂ ਚੈਸੀਆਂ ਵੱਢ ਕੇ, ਇਹ ਵੀ ਮਾਮਲਾ ਤੁਸੀਂ ਲੈ ਕੇ ਜਾਓ?
ਮੈਂ ਸਾਰਾ ਜੀ A to Z ਮੇਰੇ ਕੋਲੇ ਪ੍ਰੋਪਰ ਫਾਈਲ ਰੈਡੀ ਹੈ ਜੀ।
ਜੀ।
ਇਹ ਕੋਰਟ ਮੇਰਾ ਕਿ ਸਿਵਲ ਕੋਰਟ 'ਚ ਕੇਸ ਲੱਗਣਾ ਜੀ, ਨਿਹਾਲ ਸਿੰਘ ਵਾਲੇ ਵੀਰਵਾਰ ਨੂੰ ਕੇਸ ਫਾਈਲ ਹੋ ਜਾਊਗਾ ਜੀ। ਮੈਂ ਜਿੰਨੇ ਸੋਲਿਡ ਪ੍ਰੂਫ ਮੇਰੇ ਕੋਲੇ ਹੈਗੇ ਆ ਜੀ, ਮੈਂ ਸਾਰੇ ਨਾਲ ਲਾਊਂਗਾ ਜੀ।
ਇੱਕ ਤੁਹਾਡੇ ਨਾਂ ਦੀ ਜਿਹੜੀ ਕਨਫਿਊਜ਼ਨ ਹੈ, ਇੱਕ ਪ੍ਰਿੰਸ ਆ ਜੀ ਕੋਈ ਮੈਡੀਕਲ ਵਾਲਾ, ਉਹ ਕਹਿੰਦੇ ਵੀ ਜਿਹੜੀ ਗੱਡੀ ਆ ਉਹਨੂੰ ਦਿੱਤੀ ਸੀ, ਉਹਦੇ ਨਾਂ ਤੇ ਜਾਲੀ ਤੁਸੀਂ ਬਣਾ ਕੇ ਕਾਗਜ਼ ਆਪਣੇ ਨਾਂ ਕਰੋ।
ਪਹਿਲੀ ਗੱਲ ਹੈ ਜੀ, ਜਿਹੜਾ ਪ੍ਰਿੰਸ ਮੈਡੀਕਲ ਵਾਲਾ, ਉਹਦਾ ਨਾਮ ਜਸਪ੍ਰੀਤ ਸਿੰਗਲਾ ਜੀ ਆਪਦਾ। ਗਾਂਹ ਉਹਦੇ ਚਾਚੇ ਦੇ ਮੁੰਡੇ ਦਾ ਨਾਮ ਪ੍ਰਿੰਸ ਸਿੰਗਲਾ ਜੀ। ਜਦੋਂ ਵੀਰੇ ਦਿੱਲੀ ਤੋਂ ਗੱਡੀ ਆਪਾਂ ਐਨਓਸੀ ਕਟਾ ਲਈ, ਆ ਦੇਖੋ, ਦਿੱਲੀ ਤੋਂ ਗੱਡੀ ਮੇਰੇ ਨਾਮ ਤੇ ਕੱਟ ਕੇ ਆ ਗਈ ਨਾ ਪ੍ਰਿੰਸ ਸਿੰਗਲਾ ਦੇ ਨਾਮ ਤੇ, ਆਪਾਂ ਦਿੱਲੀ ਤੋਂ ਆਧਾਰ ਕਾਰਡ ਕਢਵਾ ਲੈਣਾ। ਜਿਸ ਕੋਈ ਇਹਨਾਂ ਨੇ ਆਪਾਂ ਨੂੰ ਕਲੈਰੀਫਾਈ ਕਰਨਾ ਜੀ, ਦਿੱਲੀ ਜਾਣ ਜੀ, ਦਿੱਲੀ ਤੋਂ ਆਧਾਰ ਕਾਰਡ ਪੰਚ ਕਰਾ ਲੈਣ ਜੀ, ਪਤਾ ਲੱਗ ਜਾਊ ਆਧਾਰ ਕਾਰਡ ਕਿਹਦਾ ਲੱਗਿਆ ਵਾ ਜੀ। ਮੈਂ ਕਿਹਾ ਜਿਸ ਤਰੀਕੇ ਨਾਲ ਇਹ ਕਹਿ ਰਹੇ ਆ ਜੀ ਪ੍ਰਿੰਸ ਮੈਡੀਕਲ ਦੀ ਗੱਡੀ ਸੀ ਯਾਨੀ ਜਾਲੀ, ਇਹਦਾ ਮਤਲਬ ਤਾਂ ਇਹ ਬਿਆਨ ਫਿਰ ਜਿਹੜਾ ਦੇ ਰਹੇ ਆ ਤੇ ਇਹਦਾ ਐਸਡੀਐਮ ਬਾਘਾ ਪੁਰਾਣਾ ਵੀ ਜ਼ਿੰਮੇਵਾਰ ਆ ਜੀ। ਐਸਡੀਐਮ ਬਾਘਾ ਪੁਰਾਣਾ ਬੈਠਾ, ਹੋਰ ਸਟੇਟਾਂ 'ਚ ਐਸਡੀਐਮ ਬੈਠੇ ਆ ਜੀ, ਉਹ ਜਾਲੀ ਗੱਡੀਆਂ ਨਾਮ ਕਰੀ ਜਾਂਦੇ ਇਹਨਾਂ ਦੇ ਮੁਤਾਬਕ। ਉਹ ਅਫਸਰ ਨੂੰ ਪੜ੍ਹੇ ਲਿਖੇ ਸੂਝਵਾਨ ਅਫਸਰ ਆ ਜੀ, ਜਿਹੜੀ ਚੀਜ਼ ਉਹਨਾਂ ਨੂੰ ਦਿਖਦੀ ਆ ਤਾਂ ਉਹੀ ਕਰਦੇ ਆ। ਇਹਦਾ ਮਤਲਬ ਤਾਂ ਇਹ ਉਹਨਾਂ ਤੇ ਵੀ ਐਲੀਗੇਸ਼ਨ ਲਾ ਦੇਣਗੇ ਜੀ ਕੱਲ੍ਹ ਨੂੰ।
ਜੀ। ਹਾਂਜੀ ਬਾਈ ਜੀ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਜਗਦੀਸ਼ ਕੁਮਾਰ ਦੀਸ਼ਾ ਜੀ।
ਜਗਦੀਸ਼ ਕੁਮਾਰ ਜੀ, ਪ੍ਰਿੰਸ ਨੂੰ ਜਾਣਦੇ ਹੋ ਤੁਸੀਂ, ਪ੍ਰਿੰਸ ਸਿੰਗਲਾ?
ਹਾਂ, ਪ੍ਰਿੰਸ ਸਿੰਗਲਾ ਸਾਡੀ ਭੂਆ ਦਾ ਪੋਤਾ ਜੀ।
ਉਹਨਾਂ ਨੇ ਜਿਹੜੇ ਦੋਸ਼ ਲਾਏ ਹੈ, ਉਹਨਾਂ ਨੇ ਕਿਹਾ ਕਿ ਉਹਨਾਂ ਨੇ ਇੱਕ ਦਰਖਾਸਤ ਦਿੱਤੀ ਹੈ ਮਾਣਯੋਗ ਐਸਐਸਪੀ ਸਾਹਿਬ ਦੇ। ਉਹਨਾਂ ਦਾ ਕਹਿਣਾ ਹੈ ਕਿ ਇੱਕ ਬਰੀਜ਼ਾ ਗੱਡੀ, ਉਹ ਕਹਿੰਦੇ ਕਿ ਮੈਂ ਵੇਚਣ ਨੂੰ ਜਗਦੀਸ਼ ਨੂੰ ਦਿੱਤੀ ਸੀ ਔਰ ਉਹ ਗੱਡੀ, ਉਹ ਕਹਿੰਦੇ ਕਿ ਮੇਰੀ ਗੱਡੀ ਉਹਨਾਂ ਨੇ ਨਾ ਮੈਨੂੰ ਪੈਸੇ ਦਿੱਤੇ ਤੇ ਨਾ ਉਹ ਗੱਡੀ ਵਾਪਸ ਕੀਤੀ ਹੈ। ਤੇ ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਇੱਕ ਉਹਨਾਂ ਨੇ ਐਨਓਸੀ ਤੇ ਆਰਸੀ ਦਿਖਾਈ ਹੈ ਉਹ ਗੱਡੀ ਦੀ, ਉਹ ਕਹਿੰਦੇ ਕਿ ਮੇਰੇ ਨਾਮ ਤੇ ਐਨਓਸੀ ਬਣੀ ਹੈ। ਤੁਹਾਡਾ ਕੀ ਪੱਖ ਹੈ ਇਸ ਤੇ?
ਬਾਈ ਜੀ, ਪ੍ਰਿੰਸ ਸਿੰਗਲਾ ਨੇ ਜਦੋਂ ਜਦੋਂ ਵੀ ਉਹਨੇ ਗੱਡੀ ਇੱਥੇ ਵੇਚਣ ਨੂੰ ਲਾਈ ਆ, ਮੈਨੂੰ ਖੜਾਈ ਆ, ਪਹਿਲੀ ਗੱਲ ਉਹ ਇੱਥੇ ਹਾਜ਼ਰ ਸੀਗਾ। ਇੱਥੇ ਬਤੌਰ ਮੈਨੇਜਰ ਦੇ ਤੌਰ ਤੇ ਉਹ ਨੌਕਰੀ ਦਾ ਕੰਮ ਕਰਦਾ ਸੀਗਾ। ਸਾਡੀ ਭੂਆ ਦਾ ਪੋਤਾ ਹੋਣ ਕਰਕੇ ਅਸੀਂ ਉਹ ਤੇ ਸਾਰਾ ਵਿਸ਼ਵਾਸ ਕਰਦੇ ਸੀ, ਆਪਦਾ ਘਰ ਦਾ ਮੁੰਡਾ ਸੀ।
ਜੀ।
ਅਸੀਂ ਉਹ ਜੋ ਵੀ ਅਸੀਂ ਕੰਮਕਾਰ ਕੀਤਾ, ਸਾਰਾ ਉਸ ਬੰਦੇ ਦੇ ਰਾਹੀਂ ਕੀਤਾ। ਜਿਹੜੀ ਗੱਡੀ ਦਾ ਇਹ ਗੱਲ ਕਰ ਰਿਹਾ ਜੀ, ਉਹ ਗੱਡੀ ਦਾ ਪਹਿਲਾਂ ਤਾਂ ਸਾਨੂੰ ਪ੍ਰੂਫ ਚਾਹੀਦਾ, ਗੱਡੀ ਕਿਹਤੋਂ ਲੈ ਕੇ ਆਇਆ, ਕਿਹਨੂੰ ਇਹਨੇ ਪੈਸੇ ਪਾਏ ਆ, ਕਿੱਥੋਂ ਇਹਨੇ ਪੈਸੇ ਲਿਆਂਦੇ ਆ।
ਦੂਜੀ ਗੱਲ, ਇਹ ਗੱਡੀ ਅਸੀਂ ਖੁਦ ਲੈ ਕੇ ਆਂਦੀ ਆ। ਮੈਂ ਆਪਣੇ ਡੀਪੀ ਆਟੋਮੋਬਾਈਲ ਦੇ ਵਿੱਚ ਪੈਸੇ ਪਾ ਕੇ ਦਿੱਲੀਓਂ ਪਰਚੇਜ ਕੀਤੀ ਆ। ਮੇਰੇ ਨਾਲ ਬੌਬੀ ਗਿੱਲ ਮੁੰਡਾ ਬੈਠਾ, ਡਿਲੀਵਰੀ ਲੈਟਰ ਇਹਦੇ ਨਾਂ ਤੇ ਭਰਿਆ ਵਾ। ਇਹ ਮੁੰਡਾ ਦਿੱਲੀਓਂ ਗੱਡੀ ਪਰਚੇਜ ਕਰਕੇ ਡਿਲੀਵਰੀ ਲੈਟਰ ਰਾਹੀਂ ਲੈ ਕੇ ਆਉਂਦਾ। ਉਹਦੇ ਆ ਸਾਡੇ ਕੋਲੇ ਪ੍ਰੂਫ ਪਏ ਆ ਸਾਰੇ ਪੇਪਰ।
ਇਹ ਨੌਜਵਾਨ ਕੌਣ ਹੈ ਜੀ?
ਇਹ ਨੌਜਵਾਨ ਬੌਬੀ ਗਿੱਲ ਆ, ਜਿਹੜਾ ਮੇਰੇ ਕੋਲ 5 ਸਾਲ ਤੋਂ ਮੇਰੇ ਕੋਲੇ ਕੰਮ ਕਰਦਾ। ਨਿਹਾਲ ਸਿੰਘ ਤੋਂ ਆ।
ਜਿਹੜੀ ਇਹ ਗੱਡੀ ਦਾ ਸੌਦਾ ਕਿੰਨੇ ਦਾ ਹੋਇਆ ਸੀਗਾ?
ਇਹ ਸੌਦਾ ਸੀ, ਪ੍ਰਿੰਸ ਮੈਡੀਕਲ ਹਾਲ ਆ ਸਾਡੀ ਮੰਡੀ 'ਚ, ਮੁੰਡਾ ਪ੍ਰਿੰਸ ਆ ਉਹਦਾ ਨਾਮ ਵੀ ਜੀ। ਅਸੀਂ ਉਸ ਬੰਦੇ ਨੂੰ ਗੱਡੀ ਵੇਚੀ ਸੀ 4,90,000 ਰੁਪਏ ਦੀ। ਇਹ ਗੱਡੀ ਦੀ ਡਿਲੀਵਰੀ ਜਦੋਂ ਦਿੱਤੀ ਆ, ਆਹ ਸਾਡੇ ਕੋਲ ਡਿਲੀਵਰੀ ਲੈਟਰ ਪਿਆ। ਸਾਡੇ ਗੁਰਵਿੰਦਰ ਸਿੰਘ ਜੀ ਆ, ਇਹਨਾਂ ਨੇ ਇੱਥੋਂ ਡਿਲੀਵਰੀ ਕੀਤੀ ਆ। ਪ੍ਰਿੰਸ ਨੇ ਖੁਦ ਹੀ ਫੋਟੋ ਖਿੱਚੀ ਆ ਗੱਡੀ ਡਿਲੀਵਰ ਕਰਨ ਵੇਲੇ। ਦੂਜੀ ਗੱਲ, ਇਹ ਗੱਡੀ ਅਸੀਂ ਦਿੱਲੀ ਤੋਂ ਲੈ ਕੇ ਆਂਦੀ ਸੀ ਜੀ।
ਲੈ ਕੇ ਕਿੱਥੋਂ ਆਂਦੀ ਸੀ ਇਹ ਗੱਡੀ? ਉਹ ਕਿੰਨੇ ਦੀ ਲੈ ਕੇ ਆਂਦੀ ਸੀ ਉੱਥੋਂ?
ਉਹ 3,90,000 ਦੀ ਲੈ ਕੇ ਆਂਦੀ ਸੀ ਜੀ। ਇਹਦੇ ਪੰਜਾਬ ਨੰਬਰ, ਆਰਟੀਓ ਨੰਬਰ ਲਵਾਉਣ ਤੇ ਖਰਚਾ ਲੱਗਣਾ ਸੀ ਕੁਛ। ਇਹ ਗੱਡੀ ਦਾ ਕੰਮਕਾਰ ਕਾਫੀ ਹੁੰਦਾ ਸੀ, ਉਹ ਤੇ ਖਰਚਾ ਹੋ ਕੇ ਸਾਨੂੰ ਇਹ 'ਚ 12,000 ਰੁਪਏ ਗੱਡੀ 'ਚ ਕਮਾਈ ਕਰਕੇ ਅਸੀਂ ਗੱਡੀ ਸੇਲ ਕੀਤੀ ਸੀ।
ਦਿੱਲੀਓਂ ਕੌਣ ਲੈ ਕੇ ਆਇਆ ਸੀ?
ਦਿੱਲੀਓਂ ਬੌਬੀ ਗਿੱਲ ਗੱਡੀ ਲੈ ਕੇ ਆਏ ਸੀਗੇ ਜੀ।
ਤੇ ਇਹਦੀ ਪੇਮੈਂਟ ਤੁਸੀਂ ਕਿਸ
ਪੇਮੈਂਟ 2,10,000 ਰੁਪਏ ਡੀਪੀ ਆਟੋਮੋਬਾਈਲ ਚ ਪਾਈ ਵੀ ਹੈ ਸਾਡੀ, 1,80,000 ਰੁਪਏ ਸਾਡਾ ਕੈਸ਼ ਦਿੱਤਾ ਵਾ।
ਇਹਦੇ ਜਾਣੀ ਤੁਸੀਂ ਸਬੂਤ
ਉਹ ਸਾਡੇ ਕੋਲ ਬਕਾਇਦਾ ਪ੍ਰੂਫਾਂ ਦੇ ਮੁਤਾਬਕ ਅਸੀਂ ਗੱਲ ਕਰ ਰਹੇ ਆ ਜੀ।
ਜੀ।
ਜਿਹੜਾ ਬੰਦਾ ਕਹਿੰਦਾ ਮੈਂ ਗੱਡੀ ਮੇਰੀ ਆ, ਉਹ ਸਾਨੂੰ ਆਪਣੇ ਪ੍ਰੂਫ ਦਿਖਾਵੇ, ਗੱਡੀ ਕਿੱਥੋਂ ਲੈ ਕੇ ਆਇਆ, ਕਿਹਤੋਂ ਲੈ ਕੇ ਆਇਆ, ਕਿੰਨੇ ਪੈਸੇ ਕਿਹਨੂੰ ਦੇ ਕੇ ਆਇਆ। ਉਸ ਤੋਂ ਬਾਅਦ ਜਦੋਂ ਇਹ 17 ਤਰੀਕ ਨੂੰ ਗੱਡੀ ਸੇਲ ਕੀਤੀ ਆ ਪ੍ਰਿੰਸ ਮੈਡੀਕਲ ਨੂੰ, ਗੁਰਵਿੰਦਰ ਸਿੰਘ ਜੀ ਕੋਲ ਬੈਠੇ ਆ, ਇਹਨਾਂ ਨੇ ਗੱਡੀ ਸੇਲ ਕੀਤੀ ਆ, ਪ੍ਰਿੰਸ ਨੇ ਖੁਦ ਫੋਟੋ ਖਿੱਚੀ ਆ। ਉਸ ਤੋਂ ਬਾਅਦ 17 ਤਰੀਕ ਨੂੰ ਸਾਡਾ ਡੀਪੀ ਆਟੋਮੋਬਾਈਲ ਦਾ ਪੇਜ ਚੱਲਦਾ, ਜਿਹਦੇ ਉੱਤੇ ਅਸੀਂ ਫੋਟੋ ਪਾਈ ਆ। ਇਹ ਡੀਪੀ ਆਟੋਮੋਬਾਈਲ ਦਾ ਪੇਜ ਇਹੀ ਫੋਲੋ ਕਰਦਾ ਸੀਗਾ, ਇਹ ਨਹੀਂ ਉਹਦੇ ਉੱਤੋਂ ਅਪਲਾਈ ਕੀਤਾ ਗੱਡੀ ਵੇਚੀ ਦਾ। ਇੱਥੇ ਸਾਡੇ ਕੋਲੇ ਇਹ ਕੰਮ ਕਰਦਾ ਸੀ, ਇਹੀ ਗੱਡੀਆਂ ਸੇਲ ਪਰਚੇਜ ਕਰਦਾ ਸੀ। ਉਸ ਤੋਂ ਬਾਅਦ ਇਹਨੇ 18 ਤਰੀਕ ਨੂੰ ਆ ਖੁਦ ਗੱਡੀ ਸੇਲ ਕੀਤੀ ਆ।
ਇਹ ਕਿਹੜੀ ਗੱਡੀ ਕੀਤੀ?
ਇਹ ਗੱਡੀਆਂ ਸਾਡੇ ਕੋਲ ਜਿਵੇਂ ਸੇਲ ਪਰਚੇਜ ਦਾ ਕੰਮ ਕਰਦੇ, ਆਲ ਓਵਰ ਗੱਡੀਆਂ।
ਹੋਰ ਜੀ।
ਉਸ ਤੋਂ ਬਾਅਦ ਸਾਡੇ ਕੋਲ ਕੰਮ ਕਰਦੇ, 18 ਨੂੰ ਵੀ ਸੇਲ ਕੀਤੀ ਆ, 19 ਨੂੰ ਵੀ ਕੀਤੀ ਆ, 20 25 ਨੂੰ ਵੀ ਕੀਤੀ ਆ। ਖੁਦ ਇੱਥੇ ਮਾਲਕ ਦੇ ਸਬੂਤ ਦੇ ਉੱਤੇ, ਪ੍ਰੂਫ ਦੇ ਉੱਤੇ ਇਹ ਕੰਮ ਕਰਦਾ ਸੀਗਾ।
ਜੀ।
ਠੀਕ ਹੈ ਜੀ, ਸਾਨੂੰ ਇਹ ਪ੍ਰੂਫ ਦਵੇ ਵੀ ਇਹ ਗੱਡੀ ਮੇਰੀ ਆ। ਸਾਨੂੰ ਕਈ ਦਿਨਾਂ ਤੋਂ ਹਰਾਸਮੈਂਟ ਕਰ ਰਿਹਾ। ਐਸਐਸਪੀ ਸਾਹਿਬ ਦੇ ਇਹਨਾਂ ਨੇ ਦਰਖਾਸਤ ਦੇ ਕੇ ਆਂਦੀ ਸੀ, ਜਿਹਦੇ ਭਰਾ ਤੇ ਸਾਨੂੰ ਡਿਪਟੀ ਸਾਹਿਬ ਦੇ ਬੁਲਾਇਆ ਗਿਆ। ਅਸੀਂ ਆਪਣੇ 10 ਬੰਦੇ ਭਾਈਚਾਰਕ ਤੌਰ ਤੇ ਜਾ ਕੇ ਪ੍ਰੂਫ ਦੇ ਕੇ ਆਂਦੇ ਆ। ਡਿਪਟੀ ਸਾਹਿਬ ਨੇ ਸਾਡੀ ਸਾਰੀ ਗੱਲ ਸੁਣ ਕੇ ਸਾਨੂੰ ਸਾਡੇ ਬਿਆਨ ਨੋਟ ਕੀਤੇ ਗਏ ਆ। ਉੱਥੇ ਚਾਰਾਂ ਬੰਦਿਆਂ ਦੇ ਉੱਥੇ ਬਿਆਨ ਨੋਟ ਹੋਏ ਵੇ ਆ। ਉਸ ਤੋਂ ਬਾਅਦ ਸਾਡੀ ਦਰਖਾਸਤ ਦਿੱਤੀ ਵੀ ਸੀ, ਉਹ ਨਿਹਾਲ ਸਿੰਘ ਥਾਣੇ 'ਚ ਆਈ ਆ, ਉਹ ਤੇ ਕੋਈ ਕਾਰਵਾਈ ਹੋ ਰਹੀ ਆ, ਕੋਈ ਹੋ ਰਹੀ ਆ। ਜੋ ਉਹਨਾਂ ਨੇ ਮੇਥੋਂ ਪ੍ਰੂਫ ਮੰਗਿਆ, ਮੈਂ ਥਾਣੇ ਦੇ ਵਿੱਚ ਸਾਰੇ ਕਰਵਾਤੇ ਆ।
ਇੱਕ ਉਹਨਾਂ ਨੇ ਇਹ ਦੋਸ਼ ਲਾਇਆ ਕਿ ਇੱਥੇ ਜਿਹੜਾ ਡੀਪੀ ਆਟੋਮੋਬਾਈਲਸ ਤੇ ਉਹਨਾਂ ਦਾ ਕਹਿਣਾ ਹੈ ਕਿ ਕੋਈ ਨੰਬਰ ਪੰਚ ਕੀਤੇ ਜਾਂਦੇ ਆ ਚੈਸੀਆਂ ਵੱਢ ਕੇ। ਇੱਕ ਉਹਨਾਂ ਨੇ ਸਲੈਰੀਓ ਗੱਡੀ ਦਾ ਜ਼ਿਕਰ
ਬਿਲਕੁਲ ਜੀ, ਜਿਹੜੀ ਸਲੈਰੀਓ ਗੱਡੀ ਦੀ ਗੱਲ ਆ ਜੀ, ਉਹ ਮੇਰੇ ਜਿਹੜੀ ਗੱਡੀ ਸਲੈਰੋ ਦੀ ਗੱਲ ਕਰਦਾ ਨੰਬਰ ਪੰਚ ਕਰਨ ਵਾਲੀ ਜੀ, ਇਹ ਖੁਦ ਗੱਡੀ ਮਾਨਸਾ ਤੋਂ ਲੈ ਕੇ ਆਇਆ ਸੀਗਾ ਜੀ। ਉਹਦਾ ਤਾਂ ਸਾਡਾ ਡੀਪੀ ਆਟੋਮੋਬਾਈਲ ਦਾ ਲੈਟਰ ਪੈਡ ਵੀ ਗਿਆ ਵਾ ਜੀ, ਸਟਾਮ ਬਣ ਕੇ ਆਇਆ ਵਾ। ਉਹ ਗੱਡੀ ਪੰਚ ਨਹੀਂ, ਉਹ ਅਸੀਂ ਕਬਾੜ ਦਾ ਕੰਮ ਕਰਦੇ ਆ ਜੀ। ਉਹਦੇ ਵਿੱਚੋਂ ਕੁਛ ਪਾਰਟ ਸਾਨੂੰ ਪੁਰਾਣੇ ਚਾਹੀਦੇ ਹੁੰਦੇ ਆ, ਉਹ ਗੱਡੀ ਲੈ ਕੇ ਆਂਦੀ ਵੀ ਆ, ਪਾਰਟ ਆ ਉਹ ਗੱਡੀਆਂ ਦੇ। ਉਹਦੇ ਵਿੱਚ ਸਲੈਰੋ ਗੱਡੀ ਨਹੀਂ, ਉਹ ਇਹ ਖੁਦ ਲੈ ਕੇ ਆਇਆ। ਉਸ ਤੋਂ ਇਲਾਵਾ ਇਹਨੂੰ ਇਹ ਹੋਇਆ ਵਾ ਵੀ ਇੱਕ PB 08 ਦਾ ਸਾਡੇ ਤੇ ਦੋਸ਼ ਲਾਇਆ ਗਿਆ ਵੀ ਇਹਦੇ ਤੇ PB 08 ਦਾ ਨੰਬਰ ਪੰਚ ਕੀਤਾ। ਉਹ ਮੇਰੇ ਜੀਜਾ ਜੀ ਆ ਤਪੇ ਤੋਂ, ਉਹਨਾਂ ਦੀ ਗੱਡੀ ਇੱਥੇ ਕੰਮ ਹੋਣ ਵਾਸਤੇ ਸਲੈਰੀਓ ਆਈ ਸੀ, ਉਹਦੇ ਤੇ PB 08 number ਲੱਗਿਆ ਵਾ। ਮੇਰੀ ਸਿਸਟਰ ਹੈਂਡੀਕੈਪਟ ਆ, ਉਹ ਗੱਡੀ ਟੀਚਰ ਆ ਸਰਕਾਰੀ, ਆਟੋਮੈਟਿਕ ਆ, ਉਹ ਗੱਡੀ ਉਹ ਯੂਜ਼ ਕਰਦੇ ਆ। ਉਹ ਕੰਮ ਹੋਣ ਵਾਸਤੇ ਗੱਡੀ ਆਈ ਸੀ। ਅਸੀਂ 3-4 ਦਿਨ ਉਹਦੀ ਟਰਾਈ ਲੈਣ ਵਾਸਤੇ ਗੱਡੀ ਆਪਦੇ ਕੋਲ ਰੱਖੀ, ਬਾਜ਼ਾਰ ਗਏ ਆ। ਹੋ ਸਕਦਾ ਉਹਦੇ ਬਾਰੇ ਆਪਦੇ ਗੱਲ ਕਰਦਾ, ਇਹਦੀ ਤਫਤੀਸ਼ ਕਰਾਈ ਜਾਵੇ ਵੀ ਕਿਹੜੀ ਗੱਡੀ ਤੇ ਪੰਚ ਨੰਬਰ ਲੱਗਿਆ। ਪਰ ਜੇ ਕੋਈ ਇਸ ਤਰ੍ਹਾਂ ਦਾ ਕੰਮ ਕੇਸ ਨਿਕਲੂਗਾ, ਅਸੀਂ ਬਣਦੀ ਸਜ਼ਾ ਦੇ ਹੱਕਦਾਰ ਹੋਵਾਂਗੇ। ਪਰ ਮੇਰੇ ਪਿੱਛੇ ਇਸ ਬੰਦੇ ਨੇ ਬਹੁਤ ਡਿਪਾਰਟਮੈਂਟ ਲਾਏ ਆ, ਬਹੁਤ ਬੰਦਿਆਂ ਤੋਂ ਮੈਨੂੰ ਖੱਜਲ ਖਰਾਬੀ ਕਰਾ ਰਿਹਾ। ਮੈਨੂੰ ਇੱਥੇ ਤੱਕ ਕਿ ਮੈਨੂੰ ਆਪ ਨੂੰ ਆਉਣ ਜਾਣ ਤੇ ਵੀ ਬਾਹਰ ਦਿੱਕਤ ਆ ਰਹੀ ਹੈ। ਮੇਰੇ ਪਿੱਛੇ ਐਰੇ ਗੈਰੇ ਬੰਦੇ ਵੀ ਲੱਗ ਰਹੇ ਆ। ਮੇਰਾ ਕਿਸੇ ਨਾਲ ਕੋਈ ਹੋਰ ਹੈ ਨਹੀਂਗਾ, ਕਿਸੇ ਨਾਲ ਮੇਰਾ ਕੋਈ ਦੁਸ਼ਮਣੀ ਨਹੀਂ। ਮੇਰੀ ਬੇਨਤੀ ਹੈ ਵੀ ਇਹ ਸੱਚਾਈ ਦੀ ਸੱਚਾਈ ਜਲਦ ਤੋਂ ਜਲਦ ਕੀਤੀ ਜਾਵੇ। ਤੁਹਾਡੇ ਰਾਹੀਂ ਮੈਂ ਤੁਹਾਡੇ ਸਾਹਮਣੇ ਬੈਠਾ।
ਇੱਕ ਉਹਨਾਂ ਨੇ ਦੋਸ਼ ਲਾਇਆ ਕਿ ਪੁਲਿਸ ਪ੍ਰਸ਼ਾਸਨ ਰਾਹੀਂ, ਉਹ ਕਹਿੰਦੇ ਕਿ ਮੇਰੀ ਦਾਦੀ ਜਿਹੜੇ ਬਿਮਾਰ ਨੇ ਔਰ ਵੀ ਪੁਲਿਸ ਪ੍ਰਸ਼ਾਸਨ ਰਾਹੀਂ ਮੈਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ।
ਦੇਖੋ ਜੀ, ਮੈਂ ਪੁਲਿਸ ਪ੍ਰਸ਼ਾਸਨ ਦੇ ਨੂੰ ਨਹੀਂ ਕੁਝ ਕਹਿ ਸਕਦਾ। ਜਿਹੜੇ ਸਾਡੇ ਭੂਆ ਜੀ ਆ, ਬਿਮਾਰ ਆ, ਜੇ ਇਹ ਗੱਲ ਇਹ ਨਹੀਂ ਉਹ ਅੱਜ ਦੇ ਬਿਮਾਰ ਆ, 4 ਸਾਲਾਂ ਤੋਂ ਬਿਮਾਰ ਚੱਲ ਰਹੇ ਆ। ਅਸੀਂ ਉਹਨਾਂ ਦੇ ਨਾਲ ਆ, ਆਪਦੇ ਭੂਆ ਜੀ ਦੇ ਨਾਲ ਆ, ਅੱਜ ਵੀ ਉਹਨਾਂ ਦੇ ਨਾਲ ਰਵਾਂਗੇ। ਪਰ ਜਿਹੜੀ ਪੁਲਿਸ ਪ੍ਰਸ਼ਾਸਨ ਵਾਲੀ ਗੱਲ ਆ, ਕਾਨੂੰਨੀ ਕਾਰਵਾਈ ਦੇ ਹਿਸਾਬ ਨਾਲ ਕੋਈ ਕਾਰਵਾਈ ਹੋ ਰਹੀ ਆ, ਜੇ ਨਹੀਂ ਹੋ ਰਹੀ ਮੈਨੂੰ ਪਤਾ ਨਹੀਂਗਾ। ਜੇ ਹਿਸਾਬ ਨਾਲ ਸਾਨੂੰ ਕਿਤੇ ਬੁਲਾਇਆ ਗਿਆ, ਅਸੀਂ ਆਪਦੇ ਉੱਥੇ ਡਾਕੂਮੈਂਟ ਦੇ ਕੇ ਆਂਦੇ ਆ, ਥਾਣੇ ਦੇ ਵਿੱਚ ਡਾਕੂਮੈਂਟ ਜਮ੍ਹਾਂ ਕਰਵਾਏ ਆ। ਇਸ ਗੱਡੀ ਦੇ ਆਧਾਰ ਤੇ ਅਸੀਂ ਨੂੰ ਸੱਚਾਈ ਦਿੱਤੀ ਜਾਵੇ।
ਤੁਸੀਂ ਕੀ ਮੰਗ ਕਰਦੇ ਹੋ ਮੀਡੀਆ ਦੇ?
ਇਹ ਚੀਜ਼ ਦਾ ਨਿਤਾਰਾ ਹੋਣਾ ਚਾਹੀਦਾ ਜੀ, ਜਿਹਦੀ ਗੱਡੀ ਆ ਉਹਦੀ ਝੋਲੀ ਪਾਈ ਜਾਵੇ। ਜਿਹੜੇ ਬੰਦੇ ਨੇ ਜਾਅਲੀ ਕੰਮ ਕੀਤਾ, ਮੈਂ ਕੀਤਾ ਤਾਂ ਮੈਨੂੰ ਸਜ਼ਾ ਮਿਲੇ। ਜਿਹੜੇ ਬੰਦੇ ਨੇ ਇਹਦੀ ਗੱਡੀ ਦੇ ਉੱਤੇ ਭਰਾਵ ਤੇ ਆਪ ਜਾਅਲੀ ਕੰਮ ਕੀਤਾ, ਕੋਈ 420 ਦੇ ਵਿੱਚ ਨਾਂ ਕਰਾਈ ਆ, ਸਾਡੇ ਕੋਲ ਪ੍ਰੂਫਾਂ ਸਮੇਤ ਪਿਆ।
ਇੱਕ ਉਹਨਾਂ ਨੇ ਜਿਹੜੇ ਪ੍ਰੂਫ ਸ਼ੋ ਕੀਤੇ ਹੈ, ਉਹਨਾਂ ਨੇ ਐਨਓਸੀ ਸ਼ੋ ਕੀਤੀ ਹੈ ਕਿ ਦਿੱਲੀਓਂ ਮੈਂ ਐਨਓਸੀ ਮੇਰੇ ਨਾਂ ਤੇ ਕਟਾਈ ਹੈ।
ਉਹ ਐਨਓਸੀ ਇਹਨਾਂ ਨੇ ਇਹਨਾਂ ਦਿੱਲੀਓਂ ਜਿੱਥੋਂ ਅਸੀਂ ਸੇਲ ਪਰਚੇਜ ਦਾ ਕੰਮ ਕਰਦੇ ਆ, ਇਹਨੂੰ ਪਤਾ ਵੀ ਕਿੱਥੋਂ ਸੇਲ ਪਰਚੇਜ ਕਰਦੇ ਆ।
ਤੇ ਇੱਕ ਆਰਸੀ।
ਮੇਰੇ ਫੋਨ ਦੇ ਉੱਤੋਂ ਹੀ ਇਹਨੇ ਆਪਣਾ ਆਧਾਰ ਕਾਰਡ 420 ਦੇ ਨਾਲ ਮੇਰੇ ਫੋਨ ਦੇ ਉੱਤੋਂ ਆਧਾਰ ਕਾਰਡ ਬੰਦੇ ਨੂੰ ਮੂਹਰੇ ਪਾ ਕੇ ਡਿਲੀਟ ਮਾਰਤਾ। ਜਦੋਂ ਉਹਦੀ ਐਨਓਸੀ ਬਣ ਕੇ ਆਈ, ਇਹਨੇ ਮੈਨੂੰ ਫੋਨ ਕੀਤਾ, ਐਨਓਸੀ ਕਾਗਜ਼ ਪੱਤਰ ਇਹਦੇ ਕੋਲ ਆਉਂਦੇ ਸੀ। ਇਹਨੇ ਮੈਨੂੰ ਕਿਹਾ ਵੀ ਚਾਚਾ ਜੀ, ਐਨਓਸੀ ਆ ਗਈ ਪ੍ਰਿੰਸ ਦੇ ਨਾਂ ਤੇ। ਪ੍ਰਿੰਸ ਸਿੰਗਲੇ ਨੂੰ ਜਿਹਨੂੰ ਇਹ ਪ੍ਰਿੰਸ ਸਿੰਗਲਾ ਇਹ ਖੁਦ ਆ, ਜਿਹਨੂੰ ਅਸੀਂ ਗੱਡੀ ਵੇਚੀ ਸੀ ਉਹਦਾ ਨਾਮ ਵੀ ਪ੍ਰਿੰਸ ਆ। ਅਸੀਂ ਉਹ ਵੈਰੀਫਾਈ ਕਰਵਾਤਾ।
ਇਹਨੇ ਗੱਡੀ ਆਪਣੇ ਨਾਮ ਕਰਵਾ ਲਈ। ਸਾਨੂੰ ਪਤਾ ਬਾਅਦ ਚ ਲੱਗਿਆ ਜਦੋਂ ਆਰਸੀ ਇਹਨੇ ਖੁਦ ਹੀ ਦੱਸਿਆ ਵੀ ਇਹ ਗੱਡੀ ਮੇਰੇ ਨਾਂ ਤੇ ਆ, ਵੀ ਮੇਰੀ ਗੱਡੀ ਚੋਰੀ ਹੋ ਗਈ। ਮੇਰੇ ਵੱਡੇ ਭਰਾ ਨੂੰ ਖੁਦ ਫੋਨ ਕਰਕੇ ਕਹਿੰਦਾ ਵੀ ਮੇਰੀ ਗੱਡੀ ਚੋਰੀ ਹੋ ਗਈ ਆ, ਵੀ ਗੱਡੀ ਮੈਂ ਉੱਥੇ ਚੱਲਿਆ ਪੁਲਿਸ ਲੈ ਕੇ। ਮੇਰੇ ਵੱਡੇ ਭਰਾ ਨੇ ਕਿਹਾ ਵੀ ਸਾਨੂੰ ਪਤਾ ਸਾਡਾ ਭਰਾ ਕਿੱਡਾ ਕੁ ਵੱਡਾ ਚੋਰ ਆ। ਠੀਕ ਆ, ਬਾਕੀ ਮੈਂ ਇਲਾਕੇ ਦੇ ਵਿੱਚ ਨਿਹਾਲ ਸਿੰਘ ਦੇ ਮੈਨੂੰ ਸਾਰੇ ਬੰਦੇ ਜਾਣਦੇ ਆ, ਮੇਰੀ ਤਫਤੀਸ਼ ਕੀਤੀ ਜਾਵੇ, ਮੈਂ ਕਿੱਡਾ ਕੁ ਵੱਡਾ ਡਾਕੂ ਆ, ਕਿੱਡਾ ਕੁ ਵੱਡਾ ਮੈਂ ਚੋਰ ਆ।
ਉਹ ਕਹਿੰਦੇ
ਸੋ ਤੋਂ ਮੈਂ ਮੰਗ ਕਰਦਾ ਇਨਸਾਫ ਦਵਾਇਆ ਜਾਵੇ ਮੈਨੂੰ। ਜੋ ਮੈਂ ਅੱਜ ਤੋਂ ਡੇਢ ਮਹੀਨੇ ਤੋਂ ਪਰੇਸ਼ਾਨ ਹੋ ਰਿਹਾ, ਮੈਂ ਆਪਦਾ ਕੰਮਕਾਰ ਛੱਡ ਕੇ ਮੈਂ ਆਪਦੇ ਬੱਚਿਆਂ ਨੂੰ ਵੀ ਟਾਈਮ ਦੇ ਰਿਹਾ ਤੇ ਮੈਂ ਦਿਮਾਗੀ ਤੌਰ ਤੇ ਪਰੇਸ਼ਾਨ ਅੱਜ ਪੂਰਾ। ਜੋ ਬੰਦੇ ਨੇ ਇਹਨੇ ਮੇਰੇ ਨਾਲ 420 ਕੀਤੀ ਆ, ਜਿਹੜੇ ਮੇਰੇ ਵਿਸ਼ਵਾਸ ਵਾਲੇ ਮੇਰੇ ਨਾਲ ਹੋਰ 20 ਵਰਕਰ, 10 ਵਰਕਰ ਕੰਮ ਕਰ ਰਹੇ ਆ, ਮੈਂ ਕਿਸੇ ਤੇ ਵਿਸ਼ਵਾਸ ਕਰਨ ਜੋਗਾ ਨਹੀਂ ਰਿਹਾ, ਮੈਂ ਦਿਮਾਗੀ ਤੌਰ ਤੇ ਪਰੇਸ਼ਾਨ ਹੋ ਗਿਆ।
ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਡਾਕੂਮੈਂਟਸ ਨੇ ਉਹ ਲੀਗਲ ਡਾਕੂਮੈਂਟਸ ਨੇ, ਤੇ ਕਿਉਂਕਿ ਜੇਕਰ ਜਾਲੀ ਹੋ ਤਾਂ ਹੁਣ ਤੱਕ ਪੁਲਿਸ ਨੇ ਕਾਰਵਾਈ ਕਰ ਦੇਣੀ ਸੀ।
ਜਿਹੜੇ ਲੀਗਲ ਡਾਕੂਮੈਂਟ ਕਹਿੰਦਾ ਤਾਂ ਜੀ ਉਹ, ਜਦੋਂ ਲੀਗਲ ਡਾਕੂਮੈਂਟਾਂ ਦੇ ਵਿੱਚ ਵਿਸ਼ਵਾਸਘਾਤ ਹੋ ਜੇ, ਉਹਦੀ ਇਨਕੁਆਰੀ ਤਾਂ ਹੋਣੀ ਚਾਹੀਦੀ ਆ। ਇਹ ਮੇਰੇ ਨਾਲ ਵਿਸ਼ਵਾਸਘਾਤ ਹੋਇਆ। ਮੇਰੇ ਫੋਨ ਤੋਂ ਹੀ ਆਪਦਾ ਆਧਾਰ ਕਾਰਡ ਭੇਜ ਕੇ ਡਿਲੀਟ ਵੱਜਿਆ ਮਾਰਿਆ ਗਿਆ। ਮੂਹਰਲੇ ਬੰਦੇ ਨੇ ਮੇਰਾ ਨੰਬਰ ਦੇ ਕੇ ਇਹਦੇ ਨਾਂ ਤੇ ਐਨਓਸੀ ਕਟਵਾਤੀ। ਜਦੋਂ ਐਨਓਸੀ ਆਈ ਨੰਬਰ ਲਵਾਉਣ ਵਾਸਤੇ ਪ੍ਰਿੰਸ ਦੇ ਨਾਂ ਤੇ ਆਈ, ਪਰ ਇਹਨੇ ਮੈਨੂੰ ਕਿਹਾ ਪ੍ਰਿੰਸ ਦੇ ਨਾਂ ਤੇ ਮੈਂ ਐਨਓਸੀ ਆ ਗਈ, ਮੈਂ ਪੁੱਤ ਨੰਬਰ ਲਵਾ ਦੇ। ਮੈਂ ਇਹ ਤੇ ਵਿਸ਼ਵਾਸ ਕੀਤਾ, ਮੇਰੇ ਨਾਲ ਵਿਸ਼ਵਾਸਘਾਤ ਕੀਤਾ ਗਿਆ, ਇਹਦੀ ਇਨਕੁਆਰੀ ਕਰਾਈ ਜਾਵੇ।
ਜਿਹੜਾ ਡੀਪੀ ਆਟੋਮੋਬਾਈਲ ਦਾ ਸੋਸ਼ਲ ਅਕਾਊਂਟ ਹੈ ਜੀ, ਉਹ ਕਿਸ ਨੰਬਰ ਤੇ ਚੱਲ ਰਿਹਾ?
ਡੀਪੀ ਆਟੋਮੋਬਾਈਲ ਦਾ ਉਹ ਡੀਪੀ ਆਟੋਮੋਬਾਈਲ ਮੇਰਾ ਬੇਟਾ ਚਲਾਉਂਦਾ ਜੀ ਹੁਣ ਇਸ ਟਾਈਮ, ਪਹਿਲਾਂ ਇਹ ਚਲਾਉਂਦਾ ਸੀਗਾ। ਤਾਂ ਆਪਦੇ ਹੱਥ ਦਾ ਮੈਨੂੰ ਹਿਸਾਬ ਬਣਾ ਕੇ ਦਿੱਤਾ ਵਾ, ਜਿਹੜਾ ਮੈਂ 4,11,000 ਰੁਪਇਆ ਲੈਣਾ ਇਹ ਤੋਂ। ਇਹ 4,11,000 ਰੁਪਇਆ ਮੈਂ ਮੰਗਣ ਜਦੋਂ ਵੀ ਮੰਗਦਾ ਸੀਗਾ, ਮੈਨੂੰ ਭਰਿਆ, ਮੈਂ ਬਹੁਤ ਉਲਟ ਫੁਲਟ ਫੋਨ ਆਉਂਦੇ ਸੀਗੇ। ਇਹਦੇ ਭਰਾ ਦੇ ਕੁਦਰਤੀ ਇਹਦੇ ਹੱਥ 'ਚ ਜਦੋਂ ਆਰਸੀ, ਸਾਨੂੰ ਪਤਾ ਹੀ, ਇਹਨੇ ਖੁਦ ਦੱਸਿਆ ਵੀ ਆਰਸੀ ਮੇਰੇ ਕੋਲ ਗੱਡੀ ਦੀ ਬਣ ਕੇ ਆ ਗਈ। ਜਦੋਂ ਆਰਸੀ ਇਹਦੇ ਕੋਲ ਬਣ ਕੇ ਆ ਗਈ, ਸਾਨੂੰ ਉਦੋਂ ਦੱਸਿਆ ਵੀ ਮੇਰੇ ਕੋਲ ਵੀ ਜੇ ਮਤਲਬ ਇਹ ਗੱਡੀ ਵੀ ਮੈਂ ਤੁਹਾਥੋਂ ਲੈਣੀ ਹੈ, ਜੇ ਪੈਸੇ ਤਾਂ ਬਾਅਦ ਦੀਆਂ ਗੱਲਾਂ। ਆਹ ਬੌਬੀ ਗਿੱਲ ਆ, ਇਹ ਗੱਡੀ ਦਾ ਡਿਲੀਵਰੀ ਲੈਟਰ ਪਿਆ, ਜਿੱਥੋਂ ਇਹ ਗੱਡੀ ਲੈ ਕੇ ਆਇਆ, ਕੌਣ ਬੰਦਾ ਲੈ ਕੇ ਆਇਆ, ਇਹਨੂੰ ਇਹ ਹੀ ਨਹੀਂ ਪਤਾ ਗੱਡੀ ਕਿਹਤੋਂ ਆਈ ਆ, ਕੌਣ ਲੈ ਕੇ ਆਇਆ, ਕਿਵੇਂ ਆਈ ਆ।
ਤੁਸੀਂ ਲੈ ਕੇ ਆਏ ਹੋ ਬਾਈ ਜੀ ਗੱਡੀ?
ਜਸਪਾਲ ਜੀ।
ਹਾਂਜੀ ਵੀਰੇ, ਕੀ ਨਾਮ ਹੈ ਤੁਹਾਡਾ?
ਵੀਰੇ, ਮੇਰਾ ਨਾਮ ਬੌਬੀ ਗਿੱਲ ਹੈ।
ਤੇ ਇਹ ਜਿਹੜਾ ਹੱਥ ਵਿੱਚ ਤੁਹਾਡੇ ਡਾਕੂਮੈਂਟ ਹੈ, ਇਹ ਉਸੇ ਬਰੀਜ਼ਾ ਗੱਡੀ ਦਾ ਜਿਹਦੀ ਗੱਲ ਚੱਲ ਰਹੀ ਹੈ?
ਹਾਂਜੀ ਵੀਰੇ, ਉਸੇ ਗੱਡੀ ਦਾ ਡਿਲੀਵਰੀ ਲੈਟਰ ਹੈ, ਮੇਰੇ ਨਾਂ ਤੇ ਗੱਡੀ ਦਾ ਡਿਲੀਵਰ ਹੋਈ ਵੀ ਆ। ਮੈਂ ਖੁਦ ਹੀ ਉੱਥੋਂ ਦਿੱਲੀ ਤੋਂ ਲੈ ਕੇ ਆਇਆ ਸੀ ਗੱਡੀ।
ਤੁਸੀਂ ਲੈ ਕੇ ਆਏ ਸੀ?
ਹਾਂਜੀ ਵੀਰੇ।
ਔਰ ਇਹ ਡਿਲੀਵਰੀ ਲੈਟਰ ਹੈ ਜਿਹੜਾ, ਇਹ ਤੁਹਾਡੇ ਨਾਂ ਤੇ ਕੱਟਿਆ ਗਿਆ?
ਹਾਂਜੀ ਵੀਰੇ, ਤੁਸੀਂ ਦੇਖ ਸਕਦੇ ਹੋ ਬੌਬੀ ਗਿੱਲ ਦੇ ਨਾਮ ਤੇ ਬਕਾਇਦਾ ਚੈਸੀ ਨੰਬਰ, ਗੱਡੀ ਦਾ ਸਾਰਾ ਕੁਝ ਡਿਟੇਲ ਭਰੀ ਹੋਈ ਆ।
ਇੱਕ ਮਤਲਬ ਪ੍ਰਿੰਸ ਸਿੰਗਲਾ ਇਹ ਕਹਿ ਰਿਹਾ ਕਿ ਇਹ ਗੱਡੀ ਮੇਰੀ ਹੈ।
ਵੀਰੇ, ਜੇ ਪ੍ਰਿੰਸ ਸਿੰਗਲਾ ਕਹਿ ਰਿਹਾ ਗੱਡੀ ਮੇਰੀ ਆ, ਉਹਨੂੰ ਪਤਾ ਹੋਊਗਾ ਉਹ ਕਿੱਥੋਂ ਲੈ ਕੇ ਆਇਆ, ਸਾਨੂੰ ਪ੍ਰੂਫ ਦੇ ਦੇ, ਮੈਂ ਇੱਥੋਂ ਗੱਡੀ ਲੈ ਕੇ ਆਇਆ, ਇੰਨੇ ਪੈਸਿਆਂ 'ਚ ਲੈ ਕੇ ਆਇਆ।
ਜੀ।
ਕੋਈ ਉਹਨੇ ਖਾਤੇ 'ਚ ਟ੍ਰਾਂਜੈਕਸ਼ਨ ਕੀਤੀ ਹੈ, ਕੈਸ਼ ਦਿੱਤੀ ਆ, ਗਾਂਹ ਵਾਲੇ ਬੰਦੇ ਨੂੰ ਮਿਲਾ ਦੇ ਸਾਨੂੰ, ਮੈਂ ਇੱਥੋਂ ਗੱਡੀ ਪਰਚੇਜ਼ ਕੀਤੀ ਹੈ। ਸਾਡੇ ਕੋਲ ਸਾਰੇ ਡਾਕੂਮੈਂਟ ਪਏ ਆ, ਅਸੀਂ ਕਿੱਥੋਂ ਗੱਡੀ ਪਰਚੇਜ਼ ਕੀਤੀ ਆ, ਕਿੱਥੋਂ ਲਈ ਆ।
ਇੱਕ ਚੀਜ਼ ਹੋਰ ਕਹਿਣੀ ਚਾਹੁੰਦਾ, ਮੇਰੇ ਖਿਲਾਫ ਜੋ ਦਰਖਾਸਤ ਗਈ ਆ ਉਹਦੇ ਵਿੱਚ ਇਹ ਗੱਲ ਕਹੀ ਗਈ ਹੈ, ਜਿੱਥੇ ਤੱਕ ਮੈਨੂੰ ਪਤਾ ਲੱਗਿਆ, ਨਾ ਹੀ ਮੈਨੂੰ ਕਿਸੇ ਨੇ ਪੜ੍ਹਾਈ ਆ ਨਾ ਹੀ ਮੈਂ ਪੜ੍ਹੀ ਆ, ਪਰ ਮੈਨੂੰ ਪਤਾ ਲੱਗਿਆ ਵੀ ਮੇਰੇ ਤੇ ਦੋਸ਼ ਲੱਗਿਆ ਵੀ ਗੱਡੀ ਮੈਂ 5 ਮਹੀਨੇ ਆਪਦੇ ਕੋਲ ਖੜਾਈ ਰੱਖੀ ਆ, ਨਾ ਤਾਂ ਮੈਂ ਇਹਦੀ ਗੱਡੀ ਸੇਲ ਕੀਤੀ ਤੇ ਨਾ ਮੈਂ ਇਹਨੂੰ ਪੈਸੇ ਦਿੱਤੇ। ਇਹ 'ਚ ਬਹੁਤ ਵੱਡੀ ਗੱਲ ਆਈ ਹੈ ਇੱਕ ਜਿਹੜੀ ਮੈਨੂੰ 17 ਫਰਵਰੀ ਨੂੰ ਅਸੀਂ ਇੱਥੋਂ ਗੱਡੀ ਸੇਲ ਕਰਦੇ ਹਾਂ, ਖੁਦ ਇਹ ਫੋਟੋ ਖਿੱਚਦਾ ਸੇਲ ਕਰੀ ਗੱਡੀ ਦੀ, ਠੀਕ ਹੈ ਜੀ। 17 ਫਰਵਰੀ ਨੂੰ ਸਾਡਾ ਡੀਪੀ ਆਟੋਮੋਬਾਈਲ ਦਾ ਅਕਾਊਂਟ ਬਣਿਆ ਵਾ, ਉਹਦੇ ਉੱਤੇ ਮੈਕਸ਼ਨ ਕਰਦਾ ਗੱਡੀ ਸੇਲ ਕਰੀ ਦੀ, ਗੁੱਡ ਲਿਖ ਕੇ ਭੇਜਦਾ, ਓਕੇ ਕਰਦਾ। 2 ਮਈ ਤੱਕ ਇੱਥੇ ਮੇਰੇ ਕੋਲ ਕੰਮ ਕਰਦਾ। ਕੀ ਇਹ 2 ਮਈ ਤੱਕ, 17 ਮਈ ਤੋਂ, 17 ਫਰਵਰੀ ਤੋਂ ਲੈ ਕੇ 2 ਮਈ ਤੱਕ ਇਹਨੂੰ ਗੱਡੀ ਵਿਕੀ ਦਾ ਪਤਾ ਹੀ ਨਹੀਂ ਆਪਦਾ ਵੀ ਮੇਰੀ ਗੱਡੀ ਕਿੱਥੇ ਆ। ਮੈਨੂੰ ਇਨਸਾਫ ਦਵਾਇਆ ਜਾਵੇ ਬਾਈ ਜੀ। ਝੂਠੀਆਂ ਦਰਖਾਸਤਾਂ ਦੇ ਕੇ ਮੈਨੂੰ ਦਿਮਾਗੀ ਤੌਰ ਤੇ ਪਰੇਸ਼ਾਨ ਕੀਤਾ। ਮੈਂ ਅੱਜ ਇਸ ਗੱਲ ਵਾਸਤੇ ਬਹੁਤ ਪਰੇਸ਼ਾਨ ਆ ਵੀ ਝੂਠੀਆਂ ਦਰਖਾਸਤਾਂ ਦੇ ਦੇ ਕੇ ਮੇਰੇ ਤੇ ਜੋ ਇਹ ਕੰਮ ਹੋ ਰਹੇ ਆ, ਮੈਂ ਪਰੇਸ਼ਾਨ ਆ।